ਉਹ ਮੈਂ ਤੈਨੂੰ ਪਤਾ ਦੀ ਆਪਾਂ ਕੱਟੀਆਂ ਕਰਦੇ ਆਂ ਇਹ ਕੱਟੀਆਂ ਨੂੰ ਕੀ ਆ ਬਾਬੇ ਉਹ ਰੱਖਣੀਆਂ ਪੈਂਦੀਆਂ ਰਾਜ ਨੂੰ ਢੋਣੀਆਂ ਪੈਂਦੀਆਂ ਪਾਪਾ ਅਸੀਂ ਨੇ ਵੀ ਆਏ ਫੋਕੜਾ ਬੀਖੜੀਆਂ ਦੀਆਂ ਕੱਟ ਕੇ ਉਹ ਦੇ ਦੇ ਚੱਲ ਉਹ ਦੇ ਦੇ ਮੀਣੀ ਆਉਂ ਗਏ ਮੀਣੀ ਇਹ ਰੱਖ ਲੈ ਉਹ ਡਾਕਟਰ ਖੜਾ ਕੋਲੇ ਪਾ ਦੇ ਉਹ ਤੋਂ ਰਾਤ ਨੂੰ 10 ਵਜੇ ਤੱਕ ਉਹ ਮੇਰੀ ਖੰਡ ਤੁੱਚਾ ਕਰ ਲੈਣਾ ਜਿਹੜਾ ਜੀ ਮੜਾ ਜਾਣਾ ਹਾਂ ਚੱਲ ਆ ਗਏ ਹੈ

11 ਦੇ ਚਾਰ ਹੀ ਨੇ ਮੈਂ ਲੱਖ ਲੱਖ ਰੁਪਏ ਨੂੰ ਨਹੀਂ ਵੇਚਣਾ ਆਪਾਂ ਮੁੱਲ ਹੀ ਨਹੀਂ ਕਰਨਾ ਨਹੀਂ ਆਪਾਂ ਮੁੱਲ ਨਹੀਂ ਕਰਨਾ ਆਪਾਂ ਵੇਚਣੀ ਹੀ ਨਹੀਂ ਬਿਨਾ ਮੁੱਲ ਕਰੇਗਾ ਆਪਾਂ 40 ਹਜ਼ਾਰ ਦੀ ਆਪਾਂ ਵੇਚਣੀ ਨਹੀਂ 40 ਦੀ ਲਵੇਗਾ ਨਹੀਂ ਰੱਜੀ ਆਪਾਂ ਵੇਚਨੇ 40 ਦੀ ਕੱਲੀ ਕੱਲੀ 40 ਦੀ ਮੈਂ ਇਹਦੇ ਨਾਲ ਦੀ 50 ਹਜ਼ਾਰ ਦੀ ਲਿਆ ਦੇ ਨਾਲ ਲਿਆ ਇੱਕ ਮਿੰਟ ਮੇਲੇ ਚ ਬਾਹੂ ਮੇਲੇ ਚ ਬਾਹੂ ਮੇਲੇ ਚ ਦੇ ਨੀ ਚੱਤਿਆ 5000 ਉਹ ਵੀਰੇ ਚੱਕੀ ਨੂੰ ਛੱਡ ਰਕਮੀਆਂ ਤਾਂ ਹੋਰ ਵੀ ਖੜੀਆਂ ਇਹਦੇ ਨੂੰ ਦੁੱਬਣਾ ਦੁੱਧਾ ਇੱਕ ਮਿੰਟ ਹਾਂ ਮੇਰੀ ਛੋਣ ਮੇਰੀ ਛੋਣ ਉਹ ਮੇਰੀ ਛੋਣ ਮੇਰੀ ਛੋਣ ਮੈਂ ਨਹੀਂ ਮਾਰੀ ਆ ਮੇਰੀ ਤਾਂ ਛੋਣਾ ਉਹ ਨੂੰ ਇਹ ਪਖਰੀ ਵੀ ਕਿਹੜੇ ਮਿਲ ਕੇ ਦਿੱਤੀ ਉਹ ਤੀਜਾ ਨੰਬਰ ਵੀ ਕੀਤਾ ਬੈਣ ਨੂੰ ਗਿਆ ਵੀ ਲਿਆ ਆਪਾਂ ਦਾ ਨੰਬਰ ਵਾਲੀ ਚ ਰੁਪਈਆ ਲਾਣਾ ਜਿਹੜੀ ਭੋਖਣਾ ਦੁੱਧਾ ਕੰਨ ਮੇਰੇ ਸੰਤ ਨੂੰ ਦੁੱਧ ਮੈਂ ਪਾਂਦਰੀ ਕਰੀ ਦੇਣਾ ਚੱਕ ਮੈਂ ਚੱਕਾ ਨਾ ਪਿੰਡਾ ਸਾਹ ਦੇਣਾ ਤੇ ਸਮਾਂ ਤੇ ਮੇਰੇ ਮੇਰੇ ਅਣ ਕੌੜ ਕੇ ਬਣਾਏ ਹੋਏ 100 ਬੱਕਰੀਆਂ ਦਾ ਮਾਲਕ ਹੈ ਇੱਕ ਬੱਕਰੀ ਗੰਦੇ ਕੰਨ ਲੰਬਾ ਕਰ ਵੜ ਗਿਆ ਉਹ ਕਿਹੜਾ ਪਹਿਲਾਂ ਖਾਦਾ ਉਹ ਨਾ ਕੋਈ ਬਾਪੇ ਜੀ ਤੋਂ ਵੀ ਤੋਂ ਵੀਰੇ ਜੀ ਵੀ ਲੰਗਾ ਜੇ ਇਸ ਪਾਸਟਰ ਜਿੱਥੇ ਵੀ ਨਾ ਪਾਠਾ ਤੇ ਨਹੀਂ ਕਰ ਸਕਦਾ ਇੱਕ ਮੈਂ ਕਿਹੜਾ ਜੀ ਦੇ ਨਾਮ ਰਜੂਰੀ ਉਹ ਰਜੂ ਇਹ ਕਹਿੰਦਾ ਲੱਖਾਂ ਲੱਖਾਂ ਇਹ ਨਹੀਂ ਆਉਣਾ ਤੇ ਭਈਏ 50-50 ਹਜ਼ਾਰ ਦੀਆਂ ਰੰਗ ਦੀ ਜੱਤ ਜੇ ਇਹ ਨੂੰ ਰੰਗ ਦੀ ਜੱਤ ਲੈਣਾ 50 ਹਜ਼ਾਰਾਂ ਬੇ ਰੰਗ ਤੇ ਪਤਾ ਦਾ ਰੰਗ ਨੂੰ 6 ਤੋਂ 2 ਦੀ ਜਾਨੀ ਜਾਂਦੀ ਹੈ ਹੁਣ ਭੱਜ ਨਾ ਇੱਕ ਭਾਈ ਸਾਹਿਬ ਦੀ ਪ੍ਰੀਵਿਟ ਰੱਖੀ ਆ ਸੈਨ ਜਿਹਨੇ ਪਾਲੀਆਂ ਨੂੰ ਨਾਲ ਚੜ ਕੇ ਮਹਿੰਦੀ ਸਿੰਘ ਕਾ ਰਜੂ ਦੰਦ ਤੁਹਾਨੂੰ ਯਸਰ ਨਹੀਂ ਨਾ ਡਾਕਟਰ ਜੀ ਮੰਗੀ ਨਹੀਂ ਡਾਕਟਰ ਜੀ ਤੀਨ ਬੰਦੇ ਆ ਬੰਗੜੇ ਕੋਣ ਰਿਹਾ ਖੜਾ ਬੰਗੜੇ ਕੋਣ ਖੜਾ ਐਂ ਨਹੀਂ ਕਰ ਤੂੰ ਕਰ 50 ਜੀ ਕਿ ਤੂੰ ਮੈਂ 50 ਨਾਮ ਦਾਂ ਜੇ ਤੇਰੀ ਮੱਥ ਚੰਗੀਆਂ ਚੰਗੀਆਂ ਬਹਿ ਲੱਖੜੀ ਤਾਹੇ ਨੀ ਆ ਡਾਕਟਰ ਮੈਂ ਖੜਪੀਆ ਜਮਦਾ ਇਹ ਤੇਰੇ ਡਾਕਟਰ ਮੈਂ ਖੋ ਚੱਕਮੀ ਬੱਕਰੀ ਕੱਟ ਦੇਣਾ ਪਾਲੀ ਸੁਣਦੇ ਨੇ ਇੱਕ ਵੇ ਇੱਕ ਠੀਕ ਹੈ ਉਹ ਰਾਜੂ ਆ ਵੀ ਰੱਤੀ ਕਰਾਂ ਪੱਸ਼ਟ ਬਰੇ ਦੀ ਮੈਂ ਜਿੱਤੀ ਆ ਚਾਰ ਦੰਦ ਅੱਠ ਦੰਦ ਦੇ ਦੂਜਾ ਨੰਬਰ ਖਾ ਚਾਈਂਦਾ ਦੂਜਾ ਦਾ ਇਹਦਾ ਬਾਬੇ ਮੰਨਦਾ ਮੈਂ ਤੇਰੀ ਗੱਲਾਂ ਪਾ ਰਹਿਣਾ ਦੱਸਣਾ ਤੈਨੂੰ ਜਿੱਥੇ ਪਤਾ ਕਿ ਨਹੀਂ ਸ਼ਾਹ ਜੀ ਜੀ ਇਹ ਕਿ 210 ਲੱਖ ਲੱਖ ਆਸੀ ਨੰਬਰ 3 ਇਹ ਦੋ ਚਾਰ ਕਮਾ ਪੰਡਾ ਸਾਫ ਹੋਈ ਸਰਕਾਰ ਕੋਈ ਨਹੀਂ ਹੈਗਾ ਆਪਣੀ ਵਾਲੀ ਚਾਹੀਦਾ ਚੈਂਪੀਅਨ ਖਾੜੇ ਦੇ ਵਿੱਚ ਸਾਨੂੰ ਪਾਉਂਦੇ ਨਹੀਂ ਹੈਗੇ ਉਹ ਮਾਰੇ ਜੁੱਤੀਆਂ ਇਹਨਾਂ ਦਾ ਨੰਬਰ ਇਹ ਨਾ ਪਾਓ ਇੱਧਰ ਸੋਣੀ ਕਰਾਓ ਇੱਧਰ ਸੋਣੀ ਕਰਾਓ ਆ ਪੱਖ ਦੀ ਚਿੱਤੇ ਨੇ ਨੰਬਰ ਤੇ ਸੀ ਹਾਂ ਆ ਬੱਤ ਪਹਿਲੇ ਤੇ ਸੀ ਮੈਂ ਕਿੰਨੇ ਇਕੱਠੇ ਕਮਾਰੇ ਤਿੰਨਾ ਜੋ ਜਿੱਡੀ ਤੇਰੀ ਲਈ ਆ ਇਹਨਾਂ ਤਿੰਨਾ ਦੀ ਜਿੱਤੀ ਹੋ ਚੁੱਕੀ ਹੋਏ ਜਿੱਤੀ ਦੀ ਆ ਇਹਨਾਂ ਤਿੰਨਾ ਜੋ ਇਕੱਠੇ ਜਿੱਤੀ ਜਿੱਤੀ ਹੋਈ ਆ ਜਿੱਤੀ ਉਹ ਤਾਂ ਮੈਂ ਮੰਨਦਾ ਰਾਜੂ ਆਲਣਾ ਉਹ ਆ ਜਾ ਮੜਾ ਜਾ ਇੱਕ ਮਿੰਟ ਖੜ ਜਾ ਸੌਤਾ ਦੇਖੀਦਾ ਚਾਹੇ ਵਿਸ਼ਾਕੇ ਦਿੱਤੀ ਹੋਵੇ ਬਾਬੇ ਉਹ ਵੀਰੇ ਟੱਕ ਮੈਂ ਪਾਣੀ ਛੁਣਤਾ ਲੈ ਗਿਆ ਵੀ ਲਾਇਆ ਬੰਦਾ ਜਿਹੜੀ ਦਾ ਛੁਣਦਾ ਆ ਛੁਣਤਾ ਲੈ ਇੱਧਰ ਨੂੰ ਆਪਾਂ ਸਾਹਮਣੇ ਨਾਲ ਨਾਲ ਸਾਡੇ ਪਿਓਾਂ ਨੇ ਧਰਤੀ ਪੱਤ ਕੇ ਕਰ ਦਿੱਤਾ ਪਾਣੀ ਜਿਮੀਦਾਰ ਤਾਂ ਹੁਣ ਬੱਕਰੀਆਂ ਰੱਖੀ ਕਰਦੇ ਨੇ ਆਦੇ ਪਿਓ ਨੇ ਜਿਮੀਦਾਰ ਸਾਡੇ ਤੂੰ ਜਿੰਨੇ ਸਾਡੇ ਪਿੰਡ ਚ ਜਿਮੀਦਾਰੇ ਬੱਕਰੀਆਂ ਸੀ ਪੂਰੇ ਪੰਜਾਬ ਚ ਨਹੀਂ ਸੀ ਸਮਝ ਗਏ ਨਾ 42 42 ਇੰਚ ਦੀਆਂ ਬੱਕਰੀਆਂ 2 200 ਬੱਕਰੀ 2 200 ਭੇਡ ਲੈ ਉਹ ਤੋਂ ਦਾ ਸੈੱਟ ਇਹ ਤਾਂ ਸਾਡੀ ਬੋਆ ਆ ਕੇ ਲਾ ਕੇ ਇਹ ਨਾ ਕਰ ਤੂੰ ਵੀ ਖੂੰਗਾ ਕਿਉਂ ਜ਼ਿਮੀਂਦਾਰ ਅੱਠਵੀਂ ਪੇਟੀ ਚਲਾਉਣੇ ਕਿੰਤਾ ਹੀ ਜ਼ਿਮੀਂਦਾਰਾਂ ਦਾ ਇੱਕ ਇੰਤਾ ਹੀ ਜ਼ਿਮੀਂਦਾਰ ਦਾ ਤੁਸੀਂ ਹੌਣ ਰੱਖਣ ਲੱਗੋ 10 ਸਾਲ ਤੋਂ ਸਾਰੀ ਲੱਖਾਂ ਦੀਆਂ ਬੱਕਰੀਆਂ ਨਹੀਂ ਜੋ ਕਰਨਾ ਹੁਣ ਇੱਕ ਕਣੀ ਕਰਿਆ ਵੀ ਆ ਜਿੱਤ ਜੋ ਤੂੰ ਇੱਕ ਮਿੰਟ ਉਹ ਜਿਹਨੇ ਘਰੋਂ ਬਾਹਰ ਕੇ ਬਾਬਾ ਜੀ ਚੰਦ ਸਾਜੂ ਅੱਖਰ ਰਾਜੂ ਇੱਕ ਮਿੰਟ ਇੱਕ ਮਿੰਟ ਸਾਚਾ ਨਹੀਂ ਤਾਂ ਹੀ ਐਂਕ ਸੁਣ ਚਲੋ ਆਪਾਂ ਹਾਸੇ ਲੜਦੇ ਨਹੀਂ ਨਾ ਲੜਦੇ ਸੁਣ ਲਓ ਬਾਬਾ ਜੀ ਜਿਹੜਾ ਚੋਕਤਾ ਕਰਨਾ ਸੁਣ ਹਾਂ ਬਾਬਾ ਇਤੋਂ ਬੰਦਿਆਂ ਨੂੰ ਹੋਰ ਲੱਭੋ ਮੇਰੇ ਸਕੇ ਭਾਈ ਸੁਣ ਲੈ ਜਿਹੜੇ ਬੰਦੇ ਕਹਿੰਦੇ 20000 ਬੱਕਰੀ ਆ ਜਾਂਦੀ ਆ ਬਾਬਾ ਜੀ ਜਿੱਤ ਕੇ ਆਏ ਆ ਇੱਕ ਮਿੰਟ ਐ ਤਾਂ ਮੰਨਦਾ ਮੈਂ ਇਹਨੂੰ ਪਤਾ ਲੱਗੂ 50 50 ਲੱਖ ਲੱਖ ਦੀ ਬੱਕਰੀ ਹੈਗੀ ਕਿ ਨਹੀਂ ਹੈਗੀ ਹੈਗੀ ਆ ਖੜਿਆ ਬਾਬਾ ਜੀ ਇਹ ਵੀ ਆਹ ਬੱਕਰੀ ਅੱਜ ਤੋਂ 2 ਸਾਲ ਪਹਿਲਾਂ ਕਿੱਡੀ ਖੋ ਹਾਂ ਪੱਤ ਛੋਟੀ ਜੀ ਅੱਜ ਛੇ ਦਾ ਹਾਂ ਖੀਰੀ ਹੋਗੀ ਨਾ ਇਹ ਖੀਰੀ ਪੱਤ ਸਿੰਘ ਵਸਾ ਕੇ ਅਸੀਂ 40000 ਦੇ ਲਈ ਸੀ ਨਹੀਂ ਤੀ ਮੈਨੂੰ ਪਤਾ ਹੈ ਬਾਹਰ ਦੇ ਮੇਲੇ ਤੇ ਪਤਾ ਹੈ ਮੈਨੂੰ ਤੇ ਖੀਰੀ ਪੱਤ 40 ਦੇ ਲਈ ਤੇ ਅੱਜ ਛੇ ਦਾ ਕਿੰਨੇ ਦੀ ਹੈ ਆ ਚਾਰ ਮੇਲੇ ਦੀ ਚੈਂਪੀਅਨ 400 ਰੁਪਏ ਦੀ ਚਾਰ ਮੇਲੇ ਦੀ ਚੈਂਪੀਅਨ ਫਿਰ ਹੁਣ ਬਾਬਾ ਤੈਨੂੰ 50000 ਦਵਾ ਦਈਏ ਨਾ ਇਹ ਵੇਚ ਨਹੀਂ ਨਹੀਂ ਬਾਬਾ ਫੱਟੇ ਪੰਜ ਗਿਆ ਅੱਲਾ ਅੱਲੇ ਕਰਾ લાલવા તેરે તે મુંડા જા આપણે પહેલા કરતા આપણે આપણે પਿੱઠી જાતે ઓય યાર સન્માન કર દે તે મુંડા ચાલો ઓય ટાઈમ કા ચડાવ ખેંચ કે ના કાઢ દું તુલા